ਨਾਬਾਦੀ ਸਬ ਤਹਿਸੀਲ ਪਾਤਸੋ ਨਗਰ ਪੰਚਾਇਤ ਚੋਣ ਵਿੱਚ ਮਹਿਲਾ ਮਾ ਦਾ ਕਬਜ਼ਾ ਮਧੂਬਾਲਾ ਬਣੀ ਨਗਰ ਪੰਚਾਇਤ ਦੀ ਪਹਿਲੀ ਮਹਿਲਾ ਪ੍ਰਧਾਨ ਪ੍ਰਧਾਨਗੀ ਦੀ ਚੋਣ ਐਸ ਡੀ ਐਮ ਨਾਬਾਦੀ ਰਹਿਨੁਮਾਈ ਹੇਠ ਹੋਈ ਅਤੇ ਸਿਰਫ 2 ਮਿੰਟ ਵਿੱਚ ਹੀ ਸਰਬਸੰਮਤੀ ਨਾਲ ਮਧੂਬਾਲਾ ਨੂੰ ਪ੍ਰਧਾਨ ਸੁਣਿਆ ਗਿਆ ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸਾਰਿਆਂ ਨੂੰ ਵਧਾਈ ਦਿੱਤੀ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਲੰਬੇ ਸਮੇਂ ਤੋਂ ਕਾਂਗਰਸ ਅਤੇ ਅਕਾਲੀ ਦਲ ਦਾ ਕਬਜ਼ਾ ਸੀ ਅਤੇ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਪ੍ਰਧਾਨ ਬਣੀ ਹੈ ਤੁਹਾਨੂੰ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਸਾਰੇ ਐਮਸੀ ਸਹਿਬਾਨ ਨੇ ਜੀ ਸੌਂ ਚੱਕੀ ਹੈ ਜੀ 11 ਦੇ 11 ਐਮਸੀ ਜਿਹੜੇ ਨਗਰ ਪੰਚਾਇਤ ਭਾਸੋਂ ਦੇ ਨਵੇਂ ਚੁਣੇ ਗਏ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਅੱਜ ਸਰਬਸੰਮਤੀ ਦੇ ਨਾਲ ਨਗਰ ਪੰਚਾਇਤ ਭਾਸੋਂ ਦੇ ਪ੍ਰਧਾਨ ਦੀ ਚੋਣ ਹੋਈ ਹੈ ਮਤਲਬ ਬਾਲਾ ਜੀ ਜਿਹੜੇ ਨੇ ਪ੍ਰੈਜਿਡੈਂਟ ਚੁਣੇ ਗਏ ਨੇ ਸਰਬਸੰਮਤੀ ਨਾਲ ਸਾਰਿਆਂ ਨੇ ਅੱਖੜੇ ਕਰਕੇ ਇਹਨਾਂ ਦੇ ਸਹਿਮਤੀ ਪ੍ਰਗਟ ਕੀਤੀ ਹੈ 11 ਦੇ 11 ਐਮਸੀ ਸਹਿਬਾਨ ਨੇ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਉਰਪਿੰਦਰ ਸਿੰਘ ਜੀ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਚੁਣਿਆ ਗਿਆ ਔਰ ਮੀਤ ਪ੍ਰਧਾਨ ਜਿਹੜੇ ਨੇ ਜੀ ਬੀਬੀ ਬਲਜਿੰਦਰ ਕੌਰ ਇਹਨਾਂ ਨੂੰ ਸਰਤ ਸੰਪੀਣਾ ਸਾਰਿਆਂ ਨੇ ਪੁਰਿਆ ਗਿਆ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਅੱਛੀ ਟੀਮ ਅੱਛੀ ਕੋਸ਼ਿਸ਼ ਕੀਤੀ ਐ ਬੈਲੈਂਸ ਕਰਕੇ ਕਿ ਨਗਰ ਪੰਚਾਇਤ ਦਾ ਹਾਸੋਂ ਦੇ ਬਹੁਤ ਸਾਰੇ ਕੰਮ ਨੇ ਚਾਹੇ ਬਾਜ਼ਾਰ ਦਾ ਮਸਲਾ ਐ ਚਾਹੇ ਡਿਵੈਲਪਮੈਂਟ ਦਾ ਮਸਲਾ ਸਾਰੇ ਜਿਹੜੇ ਮਸਲੇ ਨੇ ਉਹ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਰੀ ਟੀਮ ਜਿਹੜੀ ਐ ਇਕੱਠੇ ਹੋ ਕੇ ਜਿੰਨੇ ਸਾਡੇ ਐਮਸੀ ਸਾਹਿਬਾਨ ਨੇ ਦੋ ਬੀਜੇਪੀ ਦੇ ਨੇ ਇਕ ਕਾਲੀ ਦਲ ਦੇ ਨੇ ਉਹਨਾਂ ਨੇ ਵੀ ਨਾਲ ਸਾਡੇ ਸਮਰਥਨ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਐ ਜੀ ਸਾਡੇ ਜਿਹੜੇ ਇੰਡੀਪੈਂਡ ਸਾਡੇ ਐਮਸੀ ਸਹਿਬਾਨ ਜੁਤੇ ਸੀ ਆਲਰੇਡੀ ਆਵਾਂ ਦੀ ਪਾਰਟੀ ਜੁਆਇਨ ਕਰ ਗਏ ਨੇ ਅਰਸ਼ਦ ਜੀ ਜੋਗਾ ਜੀ ਔਰ ਮੈਡਮ ਨਿਰਮਲਾ ਜੀ ਸੂਤ ਮੈਡਮ ਉਹ ਜੁਆਇਨ ਕਰ ਗਏ ਸੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਸਾਰੇ ਜਿਹੜੇ ਸਹਿਯੋਗ ਕਰ ਰਹੇ ਨੇ ਔਰ ਪਾਸੋਂ ਸ਼ਹਿਰ ਦੇ ਇੱਕ ਇੱਕ ਨਿਵਾਸੀ ਜਿਨ੍ਹਾਂ ਨੇ ਵੋਟ ਪਾ ਕੇ ਸਾਰੇ ਐਮਸੀ ਸਹਿਬਾਨ ਜਿਹੜੀ ਟੀਮ ਚੁਣੀ ਆ ਬਹੁਤ ਅੱਛੀ ਟੀਮ ਚੁਣੀ ਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਔਰ ਮੈਂ ਵਿਸ਼ਵਾਸਦਾ ਹਾਂ ਪਾਸੋਂ ਦੇ ਸਾਰੇ ਨਿਵਾਸੀਆਂ ਨੂੰ ਕਿ ਸਾਡੀ ਜਿਹੜੀ ਟੀਮ ਹੈ ਇਮਾਨਦਾਰੀ ਨਾਲ ਅੱਛੇ ਤਰੀਕੇ ਨਾਲ ਜਿੰਨੇ ਵੀ ਮਸਲੇ ਨੇ ਪਾਸੋਂ ਦੇ ਚਾਹੇ ਉਹ ਬਾਜ਼ਾਰ ਦਾ ਮਸਲਾ ਚਾਹੇ ਉਹ ਡਵੈਲਪਮੈਂਟ ਦੇ ਮਸਲੇ ਨੇ ਸਾਰੇ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਹੱਲ ਕਰੇਗੀ ਔਰ ਸਭ ਨੂੰ ਨਾਲ ਲੈ ਕੇ ਚੱਲੇਗੀ ਪਿਛਲੀਆਂ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਵੀ ਪ੍ਰਧਾਨ ਬਣਾਏ ਨੇ ਕਾਂਗਰਸ ਨੇ ਵੀ ਬਣਾਏ ਨੇ ਔਰ ਅਸੀਂ ਪਹਿਲੀ ਵਾਰੀ ਸਾਡੀ ਜਿਵੇਂ ਇਲੈਕਸ਼ਨ ਹੋਈ ਆ ਆਮਾਦੀ ਪਾਰਟੀ ਤੋਂ ਸ਼ਾਂਤੀ ਜਿੱਤ ਕੇ ਐਮਸੀ ਸਹਿਬਾਨ ਬਣੇ ਨੇ ਔਰ ਹੁਣ ਸਾਰੀ ਨਾਲ ਨੇ ਤੇ ਮੇਰਾ ਹੀ ਮਕਸਦ ਹੈ ਜੀ ਦੇਖੋ ਇਹ ਗੱਲ ਅਕਸਰ ਚਰਚਾ ਚ ਹੁੰਦੀ ਹੈ ਜਦੋਂ ਪ੍ਰਧਾਨ ਬਣਾਈਦਾ ਹੈ ਜੀ ਬੜੀਆਂ ਆਫਰਾਂ ਹੁੰਦੀਆਂ ਨੇ ਤੁਸੀਂ ਪੈਸੇ ਲੈ ਲਓ ਆ ਕਰ ਲਓ ਆ ਕਰ ਲਓ ਚੀਜ਼ਾਂ ਤੋਂ ਅਸੀਂ ਬਹੁਤ ਕੋਹਾਂ ਦੂਰ ਆ ਜੀ ਕਿਉਂਕਿ ਮੇਰਾ ਮਕਸਦ ਉਹ ਨਹੀਂ ਹੈ ਮੇਰਾ ਮਕਸਦ ਹੈ ਕਿ ਜਿੰਨੂੰ ਵੀ ਸੇਵਾ ਮਿਲੀ ਉਹ ਸੇਵਾ ਦੇ ਤੌਰ ਤੇ ਕਰੋ ਮੈਂ ਬਤੌਰ ਐਮਐਲਏ ਸੇਵਾ ਕਰ ਰਿਹਾ ਜੀ ਅਸੀਂ ਵੀ ਆਪਣੀ ਕੋਸ਼ਿਸ਼ ਕਰੀ ਦੀ ਹੈ ਮੈਂ ਆਪਣੀ ਸੈਲੀ ਤੱਕ ਵੀ ਜਿਹੜੀ ਹੈ ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਕਰਦੇ ਹਾਂ ਜਿੰਨਾ ਵੀ ਕੋਸ਼ਿਸ਼ ਕਰਦੇ ਹਾਂ ਅੱਛਾ ਕਰਨ ਦੀ ਔਰ ਜਿੰਨੀ ਸਾਰੀ ਟੀਮ ਹੈ ਇਨ ਰੋਲ ਜਿਹੜੀ ਆ ਇਹ ਸੇਵਾਦਾਰ ਦੇ ਤੌਰ ਤੇ ਸਾਰੇ ਕੰਮ ਕਰੇਗੀ ਮੈਂ ਇਹ ਗੱਲ ਦਾ ਵਿਸ਼ਵਾਸ ਕਰਦਾ ਪਹਿਲਾਂ ਜਿਹੜੇ ਮੇਰੇ ਕਾਫੀ ਟਾਈਮ ਲਾਏ ਨੇ ਪ੍ਰਧਾਨ ਜੀ ਨੇ ਆਈ 2 ਮਿੰਟ ਦੰਦੇ ਮੈਂ ਦੇਖੋ ਬੱਲੀ ਗੱਲ ਤਾਂ ਮੈਂ ਸਾਰੇ ਭਾਜਪੀ ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅਕਾਲੀ ਦਲ ਦੇ ਸਾਡੇ ਲਾਲਕਾ ਸਾਹਿਬ ਪਹਿਲਾਂ ਵੀ ਨਾਲ ਸੀ ਹੁਣ ਵੀ ਨਾਲ ਨੇ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਸਾਡੇ ਤਿੰਨ ਇੰਡੀਪੈਂਡੈਂਟ ਸਾਡੇ ਆਵਾਜ਼ ਦੀ ਪਾਰਟੀ ਸ਼ਾਮ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਪੰਜ ਸਾਡੇ ਆਪਣੇ ਸੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਕਿਸੇ ਨੇ ਕੋ ਕਿਉਂਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਹਰ ਇੱਕ ਸਾਲ ਚੇਂਜ ਹੋਣੇ ਦੀ ਮੌਕਾ ਸਭ ਨੂੰ ਮਿਲ ਜਾਣਾ ਤੇ ਉਹਦੇ ਵਿੱਚ ਸਭ ਦੀ ਬਾਰੀ ਆ ਜਾਣੀ ਹੈ ਪ੍ਰੈਜ਼ੀਡੈਂਟ ਦੇ ਵਿੱਚ ਵੀ ਅ ਅੱਛਾ ਕੰਮ ਕਰੋਗੇ ਤਾਂ ਤੁਹਾਡੇ ਲਈ ਮੌਕਾ ਜੀ ਅੱਛਾ ਕੰਮ ਨਹੀਂ ਕਰੋਗੇ ਤਾਂ ਫਿਰ ਉਹ ਕਦੇ ਵੀ ਜਿਹੜਾ ਜੀ ਬਦਲਿਆ ਜਾ ਸਕਦਾ ਕਿਸ ਤਰ੍ਹਾਂ ਦੇਖੇ ਦਿਓ ਜੋ ਪਹਿਲਾਂ ਵੀ ਕੁਝ ਪ੍ਰਭਾਵ ਨਹੀਂ ਦਿਖਾਏ ਹਾਂ ਜੀ ਬਹੁਤ ਵਜੇਨ ਲੱਗ ਰਹੇ ਹਨ ਕਿ ਮਾਨ ਜੀ ਦੀ ਵੀ ਕੋ ਪਾਸ ਹੋਣ ਵਾਲੀ ਆ ਕਿ ਉਹਨਾਂ ਨੂੰ ਸੰਮੋਹਤਾ ਵੀ ਤੇ ਅਸੀਂ ਦੋਨਾਂ ਚੇਵਾ ਦਿੱਤੀ ਅਸੀਂ ਸਹਿਦੋਵਾਵਾਂਗੇ ਸਰਕਾਰੀ ਸਕੂਲ ਆਵੇ ਸਰਕਾਰੀ ਹਸਪਤਾਲ ਆਵੇ ਸਰਕਾਰੀ ਗਲੀਆਂ ਦੀ ਜੋ ਵੀ ਕੰਮ ਹੋਣਗੇ ਅਸੀਂ ਕੋਈ ਜੀ ਮੂਵਰੀ ਕਰਾਂਗੇ ਬਹੁਤ ਵਧੀਆ ਜੀ ਮਾਨ ਸਾਹਿਬ ਨੇ ਸਾਹਮਣੇ ਦਿੱਤੀ ਆ ਇਹੋ ਕੰਮ ਉਹਨਾਂ ਦੇ ਜਿਹੜੇ ਕਰ ਦਿੱਤਾ ਬਾਜ਼ਾਰ ਦੇ ਕੰਮ ਜੀ ਸੇਵਰੇਜ ਵਗੈਰਾ ਤੇ ਕੰਮ ਸਾਰੇ ਕਰਨਗੇ तुन दगए तुन दगए तो बहुत ज्यादा खुशी है। प्रॉपर्टी बेचने और खरीदने के लिए संपर्क करें फेयर डील प्रॉपर्टीज